ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਿਲਾ ਚੌਥਾ। ਹਰਿ ਜਨੁ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰਿ ਜਨ ਕੀ, ਆਪਣਾ ਗੁਣ ਨ ਗਵਾਵੈ। ਹਰਿ ਜਨੁ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰਿ ਜਨ ਕੀ, ਆਪਣਾ ਗੁਣ ਨ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੁ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੁ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ।
ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਸਤਿਗੁਰੂ ਜੀ ਪਾਸੋਂ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗ ਸਮਾਂ ਮਾਲਕ ਨੇ ਬਖਸ਼ਿਆ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਮਨ ਨੂੰ ਸੰਬੋਧਨ ਕਰਦੇ ਹਨ। ਮਨ ਮਿਲ ਸੰਤ ਜਨਾ ਜਸ ਗਾਇਓ। ਹੇ ਮਨਾ, ਜਿਹੜੀਆਂ ਰੂਹਾਂ ਰੱਬ ਨਾਲ ਜੁੜ ਗਈਆਂ ਉਹਨਾਂ ਦੀ ਸੰਗਤ ਮਿਲ ਜਾਵੇ ਤੇ ਉਸ ਸੰਗਤ ਦੇ ਵਿੱਚ ਬੈਠ ਕੇ ਤੂੰ ਹੀ ਰੱਬ ਰੱਬ ਕਰ ਲਵੇਂ। ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਕਿਉਂ? ਵਾਹਿਗੁਰੂ ਦਾ ਨਾਮ ਜਿਹੜਾ ਹੈ ਨਾ, ਉਹ ਬੜਾ ਕੀਮਤੀ ਹੈ। ਕਹਿਣ ਤੋਂ ਭਾਵ ਜਿਹਦਾ ਕੋਈ ਮੁੱਲ ਹੀ ਨਹੀਂ, ਬੇਸ਼ਕੀਮਤੀ। ਤੇ ਇਹ ਜੇਕਰ ਦਾਨ ਪ੍ਰਾਪਤ ਕਰਨਾ ਹੈ, ਜੇ ਨਾਮ ਦੀ ਦਾਤ ਲੈਣੀ ਹੈ, ਗੁਰੂ ਦੀ ਸ਼ਰਨ ਵਿੱਚ ਆ ਕੇ ਸਤ ਸੰਗਤ ਮਾਣ ਕੇ ਆਪਣੇ ਮਨ ਨੂੰ ਇਸ ਮਾਹੌਲ ਮੁਤਾਬਕ ਟਿਕਾ ਕੇ ਰੱਬ ਰੱਬ ਕਰੇਗਾ ਤੇ ਗੁਰੂ ਦਾ ਤਰਸ, ਗੁਰੂ ਦੀ ਪ੍ਰਸੰਨਤਾ, ਗੁਰੂ ਦੀ ਖੁਸ਼ੀ ਤੇਰੇ ਤੇ ਵਧੀਕ ਹੋਏਗੀ। ਤੇ ਰੋਜ਼ਾਨਾ ਯਤਨ ਕਰੀਦਾ ਮਾਲਕ ਦੇ ਚਰਨਾਂ ਵਿੱਚ ਤਰਲਾ ਲਈਦਾ ਕਿਤੇ ਸਾਡੀ ਵੀ ਅਵਸਥਾ ਜਿਹੜੀ ਐਸੀ ਬਣ ਆਵੇ, ਜਿਉ ਮਛਲੀ ਬਿਨ ਪਾਣੀਐ ਤਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੈ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਬਾਸ ਸੁਗੰਧ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ।
ਕਿਤੇ ਇੱਦਾਂ ਦੀ ਅਵਸਥਾ ਬਣ ਆਵੇ। ਯਤਨ ਸਾਰਿਆਂ ਦਾ ਹੀ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮੇਰੇ ਵਰਗੇ ਤੇ ਕਈ ਰੱਬ ਦੇ ਦਰ ਤੇ ਖੜ੍ਹੇ ਨੇ ਸਾਨੂੰ ਸਮਝਾਉਣ ਵਾਸਤੇ, ਉਹ ਤੇ ਖੁਦ ਖੁਦਾ ਨੇ, ਪਰਮੇਸ਼ਰ ਨੇ, ਪਰ ਸਾਡੇ ਖਿਆਲ ਦੇ ਵਿੱਚ ਇਹ ਬਾਤ ਲਿਆਉਣ ਵਾਸਤੇ ਸਤਿਗੁਰੂ ਜੀ ਕਹਿੰਦੇ ਮੇਰੇ ਵਰਗੇ ਬਹੁਤ ਨੇ ਇਸ ਕਤਾਰ ਦੇ ਵਿੱਚ। ਤੇ ਵੇਖੋ ਹੁਣ ਪਤੀ ਪਰਮੇਸ਼ਰ ਦੀ ਨਜ਼ਰ ਕਿਹਦੇ ਤੇ ਪੈਂਦੀ ਹੈ। ਕਤਾਰ ਵਿੱਚ ਤੇ ਸਾਰੇ ਲੱਗੇ ਹੋਏ, ਕਿਤੇ ਬਖਸ਼ਿਸ਼ ਹੋਵੇਗੀ ਤੇ ਉਸੇ ਬਖਸ਼ਿਸ਼ ਨੂੰ ਲੈਣ ਵਾਸਤੇ ਅਸੀਂ ਰੋਜ਼ ਮਾਲਕ ਦੇ ਚਰਨਾਂ ਵਿੱਚ ਆਉਂਦੇ ਹਾਂ। ਕਿਤੇ ਸਵੱਲੀ ਨਜ਼ਰ ਸਾਡੇ ਤੇ ਵੀ ਪੈ ਜਾਵੇ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਉਸ ਬਖਸ਼ਿਸ਼ ਭਰੀ ਨਜ਼ਰ ਦੇ ਪਾਤਰ ਬਣ ਜਾਈਏ। ਅੱਜ ਦਾ ਬਚਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਬੈਰਾੜੀ ਰਾਗ ਦੇ ਅੰਦਰ ਪਾਵਨ ਅੰਗ ਸੱਤ ਸੌ ਉੱਨੀ ਅਤੇ ਵੀਹ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਸਤਿਗੁਰੂ ਜੀ ਨੇ ਰੱਬੀ ਪਿਆਰਿਆਂ ਦੀ ਅਵਸਥਾ ਨੂੰ ਦ੍ਰਿੜ ਕਰਵਾਇਆ ਕਿ ਰੱਬੀ ਪਿਆਰਾ ਜਿਹੜਾ ਅੱਤ ਦਾ ਨਜ਼ਦੀਕੀ ਹੈ, ਜੁੜਿਆ ਹੋਇਆ ਹੈ, ਜਿਹਨੂੰ ਅਨੰਨ ਪਿਆਰਾ ਸਿੱਖ ਵੀ ਕਹਿੰਦੇ ਆ ਗੁਰੂ ਦਾ, ਉਹਦੀ ਅਵਸਥਾ ਕੈਸੀ ਹੁੰਦੀ ਹੈ। ਆਓ ਪਾਵਨ ਹੁਕਮ ਰਾਹੀਂ ਇਸ ਕਹਿ ਲਓ ਕਿ ਆਪਾਂ ਪਰਿਭਾਸ਼ਾ ਨੂੰ ਸਮਝੀਏ ਕਿ ਜਿਹਦੀ ਅੱਤ ਦੀ ਨੇੜਤਾ ਹੈ ਉਹਦੀ ਅਵਸਥਾ ਕੈਸੀ ਹੁੰਦੀ ਹੈ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਕਮਾਉਣ ਲੱਗਿਆਂ ਜੇ ਆਪਾਂ ਕਹਿ ਲਓ ਕਿ ਖੁਸ਼ੀ ਲੈਣੀ, ਗੁਰੂ ਪ੍ਰਸੰਨ ਹੋ ਜਾਵੇ। ਇਹਦੇ ਲਈ ਸਾਨੂੰ ਕੀ ਕਰਨਾ ਪਏਗਾ? ਜਿਸ ਪਰਿਭਾਸ਼ਾ ਦੀ ਗੱਲ ਸਤਿਗੁਰੂ ਜੀ ਨੇ ਅੱਜ ਦੇ ਹੁਕਮ ਵਿੱਚ ਕੀਤੀ ਹੈ, ਸਾਡੀ ਅਵਸਥਾ ਐਸੀ ਬਣੇ, ਸਾਨੂੰ ਕੀ ਕਰਨਾ ਚਾਹੀਦਾ? ਇੱਕ ਗੱਲ ਤੇ ਸਪਸ਼ਟ ਕੀਤੀ ਸਤਿਗੁਰੂ ਜੀ ਨੇ, ਹਰ ਜਨ ਰਾਮ ਨਾਮ ਗੁਣ ਗਾਵੇ। ਰੱਬ ਦਾ ਭਗਤ ਜਿਹੜਾ ਹੈ ਨਾ, ਉਹ ਰੱਬ ਦਾ ਗੁਣ ਗਾਉਂਦਾ ਰਹਿੰਦਾ, ਹਾਲਾਤ ਕੈਸੇ ਵੀ ਹੋਣ। ਪਰ ਹੋਰ ਚਾਰ ਚੀਜ਼ਾਂ ਹੋਰ ਨੇ। ਗੁਰੂ ਪਰਮਾਤਮਾ ਦੀ ਖੁਸ਼ੀ ਲੈਣ ਦੇ ਲਈ ਪਹਿਲਾ ਸਾਡਾ ਹੈ ਜੋ ਕਹਿ ਲਓ ਕਿ ਅਸਲ ਦੇ ਵਿੱਚ ਅਭਿਆਸ ਹੋਣਾ ਚਾਹੀਦਾ ਹੈ, ਉਹ ਨੇਮ ਦਾ। ਜਿੰਨਾ ਜ਼ਿਆਦਾ ਸਾਡਾ ਨੇਮ ਹੋਏਗਾ ਨਾ ਗੁਰੂ ਪਰਮਾਤਮਾ ਪ੍ਰਤੀ, ਓਨਾ ਹੀ ਸਾਡੇ ਅੰਦਰ ਪ੍ਰੇਮ ਵੱਧਦਾ ਜਾਏਗਾ, ਕਿਉਂਕਿ ਇਹ ਕੜੀਆਂ ਜੁੜੀਆਂ ਹੋਈਆਂ ਨੇ। ਤੁਹਾਡੇ ਕੋਲ ਨੇਮ ਹੈ ਕਿ ਪ੍ਰੇਮ ਪੈਣ ਦੇ ਵਿੱਚ ਦੇਰੀ ਨਹੀਂ ਪਏਗੀ। ਉਦਾਹਰਨ ਦੇ ਤੌਰ ਤੇ ਅਸੀਂ ਇੱਕ ਜਣੇ ਨੂੰ ਰੋਜ਼ ਪ੍ਰੇਮ ਅਸੀਂ ਨੇਮ ਦੇ ਨਾਲ ਮਿਲਦੇ ਹਾਂ, ਅਸੀਂ ਜਾਣਦੇ ਨਹੀਂ ਉਹਨੂੰ। ਮੰਨ ਲਓ ਉਦਾਹਰਨ ਦੇ ਦੇਵਾਂ, ਰੂਟੀਨ ਦੀ ਉਦਾਹਰਨ ਹੈ, ਅਸੀਂ ਕਿਸੇ ਦੁਕਾਨ ਤੋਂ ਘਰ ਦਾ ਰਾਸ਼ਨ ਜਾਂ ਰੋਜ਼ਾਨਾ ਲਈ ਦੁੱਧ ਖਰੀਦਦੇ ਹਾਂ, ਸਾਡਾ ਨੇਮ ਹੈ। ਉਸੇ ਨੇਮ ਨੇ ਕੀ ਕੀਤਾ ਕਿ ਅਸਲ ਦੇ ਵਿੱਚ ਸਾਡੇ ਦੋਵਾਂ ਵਿਚਕਾਰ ਇੱਕ ਪ੍ਰੇਮ ਪੈਦਾ ਕਰ ਦਿੱਤਾ। ਜਿਸ ਦੁਕਾਨ ਤੋਂ ਕੁਛ ਖਰੀਦੀਦਾ ਹੈ ਨਾ ਨੇਮ ਦੇ ਵਿੱਚ, ਤੇ ਅਸੀਂ ਉੱਥੋਂ ਹੀ ਖਰੀਦਣਾ। ਅਗਲਾ ਦੂਰ ਤੋਂ ਹੀ ਸਾਨੂੰ ਵੇਖ ਕੇ ਖੁਸ਼ ਹੋ ਜਾਂਦਾ ਕਿ ਮੇਰਾ ਗਾਹਕ ਵੀ ਆ ਰਿਹਾ ਹੈ, ਤੇ ਅਸਲ ਦੇ ਵਿੱਚ ਜਿਹੜਾ ਹੈ ਇਹਨੇ ਮੇਰੇ ਤੋਂ ਇਲਾਵਾ ਹੋਰ ਕਿਤੇ ਜਾਣਾ ਹੀ ਨਹੀਂ, ਕਿਉਂਕਿ ਇਹਦਾ ਨੇਮ ਹੈ ਰੋਜ਼ ਦਾ ਇੱਥੇ। ਤੇ ਉਸੇ ਨੇਮ ਨੇ, ਅਸੀਂ ਨਹੀਂ ਜਾਣਦੇ ਉਹ ਕੌਣ ਹੈ, ਸਾਡਾ ਨਾ ਕੋਈ ਨਾਤਾ ਨਾ ਕੋਈ ਰਿਸ਼ਤਾ, ਕੁਛ ਵੀ ਨਹੀਂ ਹੈ। ਅਸੀਂ ਕੇਵਲ ਘਰ ਵਾਸਤੇ ਆਪਣਾ ਦੁੱਧ ਲੈਣ ਜਾ ਰਹੇ ਸਾਂ, ਪਰ ਉੱਥੇ ਨੇਮ ਕਾਰਨ ਜਿਹੜਾ ਹੈ ਸਾਡਾ ਪ੍ਰੇਮ ਪੈ ਗਿਆ। ਤੇ ਉਹ ਪ੍ਰੇਮ ਦਿਨ ਪ੍ਰਤੀ ਦਿਨ ਜਦੋਂ ਨੇਮ ਵੱਧਦਾ ਜਾਏਗਾ ਤੇ ਪ੍ਰੇਮ ਵੀ ਵੱਧਦਾ ਜਾਏਗਾ।
ਤੇ ਕਦੀ ਵੀ ਨੋਟ ਕੀਤਾ ਹੋਏਗਾ ਤੁਸੀਂ, ਦੋ ਚਾਰ ਪੰਜ ਦਸ ਦਿਨ ਜਾਂ ਉੱਥੇ ਨਾ ਜਾਓ ਨਾ, ਅਗਲਾ ਸਾਨੂੰ ਪੁੱਛਦਾ ਹੈ, ਭਾਈ ਦਸ ਦਿਨ ਹੋ ਗਏ ਤੁਸੀਂ ਕਿੱਥੇ ਗਏ ਸੀ? ਇਹਦਾ ਮਤਲਬ ਕਿ ਉਹ ਸੋਚਦਾ ਹੈ ਸਾਡੇ ਪ੍ਰਤੀ ਕਿ ਹਾਂ, ਉਸ ਫਲਾਣੇ ਨੇ ਆਉਣਾ ਹੈ ਸਾਡੇ ਕੋਲ, ਕਿਉਂਕਿ ਉਹਦਾ ਨੇਮ ਸੀ ਦਸਾਂ ਦਿਨਾਂ ਤੋਂ ਨਹੀਂ ਆ ਰਿਹਾ ਤੇ ਉਹਨੂੰ ਮਜਬੂਰਨ ਇਹ ਗੱਲ ਪੁੱਛਣੀ ਪਈ, ਕੀ ਗੱਲ ਹੋ ਗਈ, ਤਬੀਅਤ ਠੀਕ ਹੈ ਜਾਂ ਕਿਤੇ ਗਏ ਸੀ? ਜੇ ਆਪਾਂ ਇਸ ਪੱਖ ਤੋਂ ਸੋਚੀਏ ਕਿ ਬੰਦਾ, ਅਸੀਂ ਤੇ ਦੁੱਧ ਲੈਣ ਜਾ ਰਹੇ ਹਾਂ, ਉਹਦੇ ਨਾਲ ਸਾਡਾ ਕੀ ਤਾਲੁਕਾਤ ਹੈ, ਉਹ ਸਾਡਾ ਰਿਸ਼ਤੇਦਾਰ ਹੈ? ਨਹੀਂ। ਰੂਟੀਨ ਦੇ ਵਿੱਚ ਜਾਣ ਨਾਲ ਸਾਡੇ ਅੰਦਰ ਪ੍ਰੇਮ ਪੈਦਾ ਹੋ ਗਿਆ, ਉਹਦੇ ਅੰਦਰ ਵੀ ਪ੍ਰੇਮ ਪੈਦਾ ਹੋ ਗਿਆ, ਦੋਵਾਂ ਪੱਖਾਂ ਦੇ ਵਿੱਚ। ਇਹ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਹੈ ਇਹ ਤਾਂਘ ਫਿਰ ਉੱਠਦੀ ਹੈ, ਚਾਹੇ ਅਸੀਂ ਨਾ ਜਾਈਏ, ਚਾਹੇ ਅਗਲੇ ਦੀ ਦੁਕਾਨ ਬੰਦ ਹੋਵੇ। ਅਸੀਂ ਪੁੱਛਦੇ ਹਾਂ ਅਗਲੇ ਨੂੰ, ਬਈ ਕਿੱਥੇ ਗਏ ਸੀ, ਕੀ ਕਾਰਨ ਸੀ? ਇਹ ਆਰੰਭਤਾ ਕਿੱਥੋਂ ਹੋਈ? ਨੇਮ ਤੋਂ। ਹੁਣ ਅਗਲਾ ਪੜਾਅ ਹੈ, ਜਦੋਂ ਨੇਮ ਸਾਡਾ ਪੂਰਾ ਹੈ, ਪ੍ਰੇਮ ਹੋਏਗਾ ਤੇ ਪ੍ਰੇਮ ਦੇ ਨਾਲ ਫਿਰ ਤਾਂਘ ਵੱਧਦੀ, ਸਾਡੇ ਅੰਦਰ ਤਾਂਘ ਖਿੱਚ ਵੱਧਦੀ ਹੈ। ਹੁਣ ਤਾਂਘ ਜਦੋਂ ਆਈ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਪ੍ਰੇਮ ਤੋਂ ਫਿਰ ਤਾਂਘ ਹੈ, ਫਿਰ ਉਹੀ ਤਾਂਘ ਫਿਰ ਸਾਡਾ ਜਿਹੜਾ ਹੈ ਰਿਸ਼ਤਾ ਗੂੜ੍ਹਾ ਬਣਾ ਦਿੰਦੀ ਹੈ। ਸਾਂਝ ਸਾਡੀ ਜ਼ਿੰਦਗੀ ਵਿੱਚ ਅਸੀਂ ਸਾਂਝਾਂ ਪਾਉਂਦੇ ਹਾਂ। ਫਿਰ ਕੋਈ ਖੁਸ਼ੀ ਗਮੀ ਹੋਈ, ਅਸੀਂ ਸ਼ਾਮਲ ਹੁੰਦੇ ਉਹਦੇ ਵਿੱਚ ਜਾ ਕੇ। ਰਿਸ਼ਤਾ ਤੇ ਕੋਈ ਨਹੀਂ ਸੀ, ਪਰ ਇੱਕ ਨੇਮ ਤੋਂ ਆਰੰਭਤਾ ਹੋਈ, ਪ੍ਰੇਮ ਪੈਦਾ ਹੋਇਆ, ਪ੍ਰੇਮ ਨੇ ਉਹਨਾਂ ਪ੍ਰਤੀ ਤਾਂਘ ਪੈਦਾ ਕਰ ਦਿੱਤੀ, ਖਿੱਚ ਪੈਦਾ ਕਰ ਦਿੱਤੀ ਤੇ ਉਸੇ ਖਿੱਚ ਨੇ ਫਿਰ ਜਿਹੜਾ ਹੈ ਸਾਂਝਾਂ ਵਧਾ ਦਿੱਤੀਆਂ। ਧਰਮ ਦੀ ਦੁਨੀਆ ਅੰਦਰ ਇੱਦਾਂ ਹੀ ਸਾਡਾ ਨੇਮ ਪੂਰਾ ਹੋਏਗਾ ਨਾ, ਮਤਾਂ ਕਿਤੇ ਸਮਝੋ ਗੁਰੂ ਪ੍ਰੇਮ ਨਹੀਂ ਕਰੇਗਾ, ਕਰੇਗਾ। ਨੇਮ ਸਮਝ ਗਏ ਹੋਗੇ। ਤੇ ਜਦੋਂ ਪ੍ਰੇਮ ਵੱਧ ਗਿਆ ਦੋਵਾਂ ਧਿਰਾਂ ਦੇ ਵਿੱਚ, ਫਿਰ ਸੱਚੀ ਗੱਲ ਹੈ, ਫਿਰ ਤਾਂਘ ਵੀ ਵਧੇਗੀ ਤੇ ਫਿਰ ਗੁਰੂ ਨਾਲ ਸਾਂਝ ਵੀ ਵੱਧ ਜਾਏਗੀ। ਇਹ ਲੜੀ ਫਿਰ ਤੁਰ ਪੈਂਦੀ ਹੈ। ਤੇ ਜਦੋਂ ਸਾਂਝ ਹੀ ਪੈ ਗਈ ਆਪਸ ਦੇ ਵਿੱਚ, ਫਿਰ ਤੇ ਇੱਕਮਿਕਤਾ ਹਾਸਲ ਹੋ ਜਾਂਦੀ ਹੈ ਉੱਥੇ। ਉੱਥੋਂ ਫਿਰ ਇਹ ਅਵਸਥਾ ਉੱਠਦੀ ਹੈ ਕਿ ਰੱਬੀ ਪਿਆਰਾ ਰੱਬ ਦੇ ਗੁਣਾਂ ਤੋਂ ਬਗੈਰ ਰਹਿ ਹੀ ਨਹੀਂ ਸਕਦਾ।
ਕਿ ਹੁਣ ਜਦੋਂ ਕਹਿ ਲਓ ਕਿ ਇਹ ਸਭ ਕੁਛ ਪੂਰਨ ਹੈ ਉਹਦਾ, ਉਹ ਕਰ ਰਿਹਾ ਅਗਲਾ, ਨੇਮ ਵੀ ਹੈ, ਪ੍ਰੇਮ ਵੀ ਹੈ, ਤਾਂਘ ਵੀ ਹੈ, ਸਾਂਝ ਵੀ ਹੈ, ਉਹਦੇ ਅੰਦਰ ਇੱਕ ਐਸੀ ਅਵਸਥਾ ਫਿਰ ਬਣਦੀ ਹੈ ਕਿ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇਕਰ ਉਹਦੀ ਕੋਈ ਨਿੰਦਿਆ ਵੀ ਕਰਦਾ ਹੈ ਨਾ ਧਰਮ ਦੀ ਦੁਨੀਆ ਵਿੱਚ, ਹਾਲਾਂਕਿ ਸੰਸਾਰਕ ਤੌਰ 'ਤੇ ਵੀ ਉਹਦੀ ਅਵਸਥਾ ਬਹੁਤ ਵੱਡੀ ਹੋ ਜਾਂਦੀ ਹੈ, ਜੇਕਰ ਉਹਦੀ ਕੋਈ ਨਿੰਦਿਆ ਕਰ ਰਿਹਾ, ਉਹਨੂੰ ਕੋਈ ਮਾੜਾ ਬੋਲ ਰਿਹਾ ਹੈ, ਉਹਦਾ ਧਿਆਨ ਉੱਧਰ ਹੈ ਹੀ ਨਹੀਂ, ਉਹਦਾ ਧਿਆਨ ਉੱਧਰ ਹੈ ਹੀ ਨਹੀਂ, ਉਹਦਾ ਧਿਆਨ ਉਹਦੇ ਪਿਆਰੇ ਵੱਲੇ ਹੈ ਜਿਹਦੇ ਨਾਲ ਸਾਂਝ ਪਾਈ ਹੋਈ ਹੈ। ਉਹ ਤੋਂ ਇਲਾਵਾ ਹੋਰ ਕੋਈ ਵੇਖਦਾ ਹੀ ਨਹੀਂ। ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਆਪਣੇ ਜੀਵਨ ਰਾਹੀਂ ਸਮਝਾਈ ਹੈ, ਭਲਿਓ ਧਰਮ ਕਮਾਉਣਾ ਹੈ ਨਾ ਜਾਂ ਸੰਸਾਰਕ ਤੌਰ 'ਤੇ ਵਿਚ-, ਵਿਚਰਨਾ ਹੈ, ਇਹ ਗੁਣ ਬੜਾ ਜ਼ਰੂਰੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੈਰ ਪੈਰ 'ਤੇ ਵਿਕਾਰ ਸਾਡੇ ਸਾਹਮਣੇ ਖੜ੍ਹੇ ਨੇ। ਤੁਸੀਂ ਕਿਹਦੇ ਕਿਹਦੇ ਨਾਲ ਲੜੋਗੇ ਦੱਸੋ? ਫਿਰ ਤੇ ਸਾਰੀ ਜ਼ਿੰਦਗੀ ਇੱਦਾਂ ਹੀ ਨਿਕਲ ਜਾਏਗੀ। ਕਹੋ ਕਬੀਰ ਪੰਚ ਕੋ ਝਗੜਾ, ਪੰਚ ਦਾ ਭਾਵ ਹੈ ਕਿ ਇਹ ਪੰਜ ਵਿਸ਼ੇ ਵਿਕਾਰ। ਝਗਰਤ ਜਨਮ ਗਵਾਇਆ, ਮੈਂ ਤੇ ਸਾਰਾ ਜਨਮ ਜਿਹੜਾ ਹੈ ਝਗੜਦਿਆਂ ਹੀ ਬਤੀਤ ਕਰ ਲਿਆ, ਮੈਨੂੰ ਸੋਚਣ ਵਾਸਤੇ ਜਿਹੜਾ ਟਾਈਮ ਨਹੀਂ ਮਿਲਿਆ ਕਿ ਮੈਂ ਕੀ ਕਰਾਂ ਹੁਣ ਜਾ ਕੇ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਜੇਠਾ ਜੀ ਦੇ ਰੂਪ ਅੰਦਰ ਚੂਨਾ ਮੰਡੀ ਲਾਹੌਰ ਤੋਂ ਆਏ ਹੋਏ ਉਹਨਾਂ ਦੇ ਰਿਸ਼ਤੇਦਾਰ ਕੁਝ ਤਾਨਾ ਮਾਰਦੇ ਨੇ, ਮਾੜਾ ਬੋਲਦੇ ਨੇ, ਭੱਦੀ ਸ਼ਬਦਾਵਲੀ ਬੋਲਦੇ ਨੇ, ਸਿਰ 'ਤੇ ਟੋਕਰੀ ਹੈ। ਜੇ ਤੇ ਆਮ ਕੋਈ ਹੁੰਦਾ ਕਿ ਲਫ਼ਜ਼ਾਂ 'ਤੇ ਪ੍ਰਭਾਵਿਤ ਹੋ ਜਾਂਦਾ, ਅਗਲਾ ਚਲਾ ਕੇ ਟੋਕਰੀ ਮਾਰਦਾ ਕਿ ਤੁਸੀਂ ਸੱਚ ਕਹਿੰਦੇ ਹੋ, ਮੈਂ ਜਵਾਈ, ਮੈਂ ਟੋਕਰੀ ਕਿਉਂ ਢੋਵਾਂ। ਪਰ ਨਹੀਂ, ਉੱਥੇ ਉਹਨਾਂ ਦੀ ਗੱਲ ਨੂੰ ਸੁਣ ਜ਼ਰੂਰ ਲਿਆ, ਪਰ ਉੱਥੇ ਗੌਰ ਨਹੀਂ ਕੀਤਾ। ਕਿਉਂ? ਉਹਨਾਂ ਨੂੰ ਇਸ ਗੱਲ ਦੀ ਸਮਝ ਸੀ ਕਿ ਮੈਂ ਜੇ ਗੌਰ ਕਰ ਲਿਆ ਨਾ ਕਿ ਇਹ ਧਰਮ ਜੋ ਮੈਂ ਕਮਾ ਰਿਹਾ, ਜੋ ਸੇਵਾ ਕਰ ਰਿਹਾ, ਜੋ ਸਿਮਰਨ ਕਰ ਰਿਹਾ, ਇਹਦੇ ਵਿੱਚ ਇਹ ਰੁਕਾਵਟ ਬਣੇਗੀ ਚੀਜ਼। ਤੇ ਗੁਰੂ ਰਾਮਦਾਸ ਸਾਹਿਬ ਜੀ ਨੇ ਉਸ ਗੱਲ ਵੱਲ ਗੌਰ ਹੀ ਨਹੀਂ ਕੀਤਾ, ਸੇਵਾ ਕਰਦੇ ਰਹੇ। ਤੇ ਸੇਵਾ ਦੀ ਬਦੌਲਤ ਕੀ ਉਹਨਾਂ ਨੂੰ ਪ੍ਰਾਪਤ ਹੋਇਆ ਆਪ ਜਾਣਦੇ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਰੱਬੀ ਪਿਆਰਾ ਜਿਹੜਾ ਹੈ ਨਾ, ਰੱਬ ਦੇ ਗੁਣ ਗਾਉਂਦਾ ਰਹਿੰਦਾ, ਉਹਦਾ ਸੁਭਾਅ ਹੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਉਹ ਆਪਣਾ ਸੁਭਾਅ ਨਹੀਂ ਤਿਆਗਦਾ, ਆਪਣਾ ਗੁਣ ਨਹੀਂ ਤਿਆਗਦਾ। ਗੁਰੂ ਸਾਹਿਬ ਜੀ ਨੇ ਇੱਕ ਹੋਰ ਬੜੀ ਪਿਆਰੀ ਗੱਲ ਸਮਝਾਈ ਹੈ। ਦਸਮ ਪਾਤਸ਼ਾਹ ਵੇਲੇ ਇੱਕ ਬੜੀ ਕਹਿ ਲਓ ਕਿ ਅਸਲ ਦੇ ਵਿੱਚ ਸਾਨੂੰ ਸਮਝਾਉਣ ਵਾਸਤੇ ਸਤਿਗੁਰੂ ਜੀ ਨੇ ਉਦਾਹਰਨ ਦਿੱਤੀ। ਸਿੱਖਾਂ ਨੇ ਇੱਕ ਇਸਤਰੀ ਨੂੰ ਚੁੱਕ ਕੇ ਲੈ ਆਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਾ, ਸਤਿਗੁਰੂ ਜੀ ਨੇ ਪੁੱਛਿਆ ਇਹ ਕੀ ਕੀਤਾ ਭਾਈ? ਕਹਿੰਦੇ ਉਹ ਸਾਡੀਆਂ ਬਹੂ ਬੇਟੀਆਂ ਨੂੰ ਲੈ ਕੇ ਜਾਂਦੇ ਨੇ ਮੁਗਲ, ਤੇ ਅਸੀਂ ਜਿਹੜਾ ਹੈ ਇਹਨੂੰ ਚੁੱਕ ਲਿਆਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਤੇ ਤੁਹਾਡੇ ਵਿੱਚ ਥੋੜ੍ਹੀ ਕੋਈ ਫਰਕ ਰਹਿ ਗਿਆ ਦੱਸੋ। ਆਪਣਾ ਗੁਣ ਨਾ ਗਵਾਵੇ। ਅਸੀਂ ਦੂਜੇ ਦਾ ਸੁਭਾਅ ਵੇਖ ਕੇ ਆਪਣਾ ਸੁਭਾਅ ਕਿਉਂ ਬਦਲੀਏ? ਅਗਲਾ ਮਾੜੀ ਸ਼ਬਦਾਵਲੀ ਬੋਲ ਰਿਹਾ, ਅਗਲਾ ਮਾੜਾ ਬੋਲ ਰਿਹਾ, ਵਿਵਹਾਰ ਮਾੜਾ ਕਰ ਰਿਹਾ, ਤੇ ਮੈਂ ਉਹਨੂੰ ਵੇਖ ਕੇ ਆਪਣਾ ਸੁਭਾਅ ਮਾੜਾ ਕਰ ਲਵਾਂ, ਫਿਰ ਉਹਦੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ। ਫਰਕ ਤਦ ਹੋਏਗਾ ਜਦੋਂ ਕੁਛ ਵੀ ਕਵੇ, ਮੈਂ ਆਪਣੇ ਗੁਰੂ ਪਰਮਾਤਮਾ ਦਾ ਆਸਰਾ ਲੈ ਕੇ ਉਹਦੇ ਗੁਣਾਂ ਵਿੱਚ ਭਿੱਜਿਆ ਰਹਾਂ, ਫਿਰ ਸਮਝ ਆਉਂਦੀ ਹੈ ਕਿ ਹਾਂ, ਇਹਦੇ ਵਿੱਚ ਕੁਛ ਅਲੱਗ ਹੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਹਾਡੇ ਤੇ ਫਿਰ ਉਹਨਾਂ ਵਿੱਚ ਕੋਈ ਫਰਕ ਨਹੀਂ ਹੈ। ਉਹ ਵੀ ਚੁੱਕ ਕੇ ਲੈ ਕੇ ਜਾਂਦੇ ਰਹੇ ਨੇ, ਤੁਸੀਂ ਵੀ ਚੁੱਕ ਕੇ ਲੈ ਆਂਦਾ, ਫਰਕ ਕੀ ਰਿਹਾ? ਇਹਨਾਂ ਨੂੰ ਬੜੇ ਅਦਬ ਦੇ ਨਾਲ, ਸਤਿਕਾਰ ਦੇ ਨਾਲ ਜਿੱਥੋਂ ਲੈ ਕੇ ਆਏ ਹੋ ਉੱਥੇ ਛੱਡ ਕੇ। ਇਹ ਕਿਰਦਾਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਿਆ ਦਿੱਤੀ, ਆਪਣਾ ਗੁਣ ਕਦੀ ਨਹੀਂ ਛੱਡੀਦਾ ਹੁੰਦਾ। ਭਗਤ ਜੀ ਨੇ ਵੇਖੋ ਕਿੰਨੀ ਉਦਾਹਰਨ ਵਧੀਆ ਦਿੱਤੀ ਹੈ। ਚੰਦਨ ਤੇ ਭਾਵੇਂ ਹਜ਼ਾਰਾਂ ਹੀ ਸੱਪ ਲਿਪਟੇ ਹੋਣ, ਚੰਬੜੇ ਹੋਣ, ਕਦੀ ਤੁਸੀਂ ਵੇਖਿਆ ਹੈ ਚੰਦਨ ਤੇ ਵੀ ਜ਼ਹਿਰ ਹੋਵੇ, ਉਹ ਆਪਣੀ ਠੰਡਕ ਨਹੀਂ ਛੱਡਦਾ। ਕਬੀਰ ਸੰਤ ਨ ਛਾਡੈ ਸੰਤਈ, ਜੋ ਕੋਟਕ ਮਿਲੈ ਅਸੰਤ, ਮਲਿਆਗਰ ਭੁਯੰਗਮ ਮੇਢਿਓ, ਤਾਂ ਸੀਤਲਤਾ ਨਾ ਤਜੰਤ। ਆਪਣੀ ਠੰਡਕ ਨਹੀਂ ਤਿਆਗਦਾ, ਭਾਵਾਂ ਕਿ ਜ਼ਹਿਰ ਚੰਬੜਿਆ ਹੋਇਆ ਉਹਨੂੰ। ਸਤਿਗੁਰੂ ਜੀ ਕਹਿੰਦੇ ਆਪਣਾ ਸੁਭਾਅ ਕਿਉਂ ਤਿਆਗਦੇ ਹੋ ਜੀ?
ਰੰਗੇ ਰਹੋ ਰੱਬ ਦੇ ਵਿੱਚ। ਜ਼ਿੰਦਗੀ ਵਿੱਚ ਇੰਨੀ ਮਸਤੀ ਆ ਜਾਵੇ ਨਾਮ ਦੀ ਕਿ ਸਾਨੂੰ ਕੋਈ ਫਰਕ ਹੀ ਨਾ ਪਵੇ। ਕਿੰਨਾ ਕੁ ਬੋਲੇਗਾ ਅਗਲਾ, ਮਾੜਾ ਬੋਲਣ ਵਾਲਾ ਕਿੰਨਾ ਕੁ ਬੋਲੇਗਾ? ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ, ਅਖੀਰ ਉਹ ਵੀ ਥੱਕ ਜਾਏਗਾ। ਗੱਲਾਂ ਤੇ ਉਦੋਂ ਵੱਧਦੀਆਂ ਨੇ ਜਦੋਂ ਦੂਜਾ ਵੀ ਜਵਾਬ ਦੇਣਾ ਸ਼ੁਰੂ ਕਰ ਦਿੰਦਾ। ਪਰ ਧਰਮ ਦੀ ਦੁਨੀਆ ਅੰਦਰ ਐਸਾ ਨਹੀਂ ਹੋਣਾ ਚਾਹੀਦਾ। ਸਤਿਗੁਰੂ ਜੀ ਕਹਿੰਦੇ ਆਪਣਾ ਸੁਭਾਅ ਜਿਹੜਾ ਹੈ ਨਾ, ਜੇ ਗੁਰੂ ਵਾਲਾ ਹੈ ਤੇ ਗੁਰੂ ਵਾਲਾ ਹੀ ਰੱਖੋ, ਤੇ ਰੱਬੀ ਪਿਆਰੇ ਰੱਖਦੇ ਨੇ। ਕਾਰਨ ਇਹਦੇ ਪਿੱਛੇ ਕੀ ਹੈ? ਉਹ ਸਮਝਦੇ ਨੇ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਜੋ ਕੁਛ ਕਰ ਰਿਹਾ ਰੱਬ ਹੀ ਕਰ ਰਿਹਾ। ਇਹ ਬੜੀ ਉੱਚੀ ਅਵਸਥਾ ਵਾਲੀ ਗੱਲ ਹੈ, ਕਿਉਂਕਿ ਅਸੀਂ ਜੇਕਰ ਇੱਥੇ ਸ਼ੰਕਾ ਕਰਨ ਤੇ ਆਈਏ ਤੇ ਕੋਈ ਕਤਲ ਕਰ ਰਿਹਾ ਉਹ ਵੀ ਰੱਬ ਹੀ ਕਰ ਰਿਹਾ, ਕੋਈ ਚੋਰੀ ਕਰ ਰਿਹਾ ਉਹ ਵੀ ਰੱਬ ਹੀ ਕਰ ਰਿਹਾ। ਇਸ ਪੱਖ ਤੋਂ ਨਹੀਂ, ਸਤਿਗੁਰੂ ਜੀ ਨੇ ਜਿਸ ਪੱਖ ਤੋਂ ਸਮਝਾਇਆ ਹੈ, ਮਾਲਕ ਜੀ ਕਹਿੰਦੇ ਅਵਸਥਾ ਇੰਨੀ ਉੱਚੀ ਸੁੱਚੀ ਹੋ ਜਾਣੀ ਚਾਹੀਦੀ ਹੈ ਕਿ ਮਨੁੱਖ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਆਵੇ ਹੀ ਨਾ ਕਿ ਕੋਈ ਮੇਰਾ ਦੁਸ਼ਮਣ ਹੈ, ਕੋਈ ਮੇਰਾ ਵੈਰੀ ਹੈ। ਇਸ ਕਰਕੇ ਮਾਲਕ ਕਹਿੰਦੇ ਇਹੋ ਹੀ ਸਮਝ ਰੱਬ ਸਾਰਿਆਂ ਵਿੱਚ ਬੈਠਾ ਹੋਇਆ ਹੈ, ਉਹ ਹੀ ਕੌਤਕ ਵਰਤਾ ਰਿਹਾ। ਹੋ ਸਕਦਾ ਮੇਰੀ ਪ੍ਰੀਖਿਆ ਲੈ ਰਿਹਾ ਹੋਵੇ, ਮੈਨੂੰ ਵੇਖ ਰਿਹਾ ਹੋਵੇ ਕਿੱਥੇ ਖੜਾ ਹੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਮਤ ਦੇਣ ਵਾਲਾ ਵੀ ਉਹ ਆਪ ਹੀ ਹੈ ਤੇ ਸਾਰਿਆਂ ਵਿੱਚ ਬੈਠ ਕੇ ਬੋਲਣ ਵਾਲਾ ਵੀ ਉਹ ਆਪ ਹੀ ਹੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਆਪਣੇ ਵਿੱਚੋਂ ਹੀ ਇਸ ਸੰਸਾਰ ਦਾ ਖਿਲਾਰਾ, ਇਹ ਜੋ ਸੰਪੂਰਨ ਸ੍ਰਿਸ਼ਟੀ ਹੈ ਪਰਮਾਤਮਾ ਵਿੱਚੋਂ ਨਿਕਲੀ ਹੈ। ਉਹਨੇ ਹੀ ਪੰਜਾਂ ਤੱਤਾਂ ਨਾਲ ਸਾਨੂੰ ਸਾਜਿਆ, ਧਾਤੂ ਪਾਏ ਵਿੱਚ, ਉਹ ਆਪ ਹੀ ਸਾਜਣ ਵਾਲਾ ਹੈ। ਅਖੀਰ ਵਿੱਚ ਮਾਲਕ ਕਹਿੰਦੇ ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਗੁਰੂ ਪਰਮਾਤਮਾ ਆਪ ਹੀ ਆਪਣੇ ਨਾਲ ਮਿਲਦਾ ਹੈ। ਅਸੀਂ ਇਹ ਆਸ ਰੱਖੀਏ, ਜ਼ਿੰਦਗੀ ਆਪਾਂ ਇਹ ਮਤਾ ਸਮਝੀਏ ਕਿ ਬੜੀ ਆਸਾਨ ਹੈ। ਇਹਦੇ ਵਿੱਚ ਮੁਸੀਬਤਾਂ ਵੀ ਨੇ, ਰੁਕਾਵਟਾਂ ਵੀ ਨੇ, ਪੱਧਰਾ ਰਾਹ ਵੀ ਹੈ, ਖੱਡਿਆਂ ਵਾਲਾ ਵੀ ਹੈ, ਬੜਾ ਕੁਝ ਹੈ।
ਪਰ ਸੰਭਲ ਕੇ ਚੱਲਣ ਵਾਸਤੇ ਗੁਰੂ ਦੀ ਮੱਤ ਜੇਕਰ ਸਾਡੇ ਕੋਲ ਆ ਜਾਵੇ ਨਾ, ਫਿਰ ਰਸਤਾ ਤੈਅ ਕਰਦਿਆਂ ਕਰਦਿਆਂ ਇੱਕ ਦਿਨ ਮਿਲਾਪ ਆਪਣੇ ਆਪ ਹੀ ਪਰਮਾਤਮਾ ਕਰਵਾ ਲੈਂਦਾ ਹੈ ਤੇ ਆਪ ਹੀ ਜਿਹੜੇ ਅੰਦਰਲੇ ਝਗੜੇ ਨੇ ਨਾ, ਉਹਨਾਂ ਨੂੰ ਮੁਕਾ ਦਿੰਦਾ ਹੈ। ਜਦੋਂ ਮਨੁੱਖ ਅਸਲ ਦੇ ਵਿੱਚ ਸਾਂਝ ਪਾ ਲੈ ਕਿ ਜਿੱਥੋਂ ਮੈਂ ਰਮਤਾ ਕੀਤੀ ਸੀ, ਨੇਮ ਪੂਰਾ ਰੱਖੋ ਆਪਣਾ, ਪ੍ਰੇਮ ਵਧੇਗਾ ਤੇ ਪ੍ਰੇਮ ਵੱਧ ਗਿਆ ਤੇ ਤਾਂਘ ਵਧੇਗੀ, ਤੁਸੀਂ ਰਹਿ ਨਹੀਂ ਸਕਦੇ ਫਿਰ। ਕਿਉਂਕਿ ਪ੍ਰੇਮ ਦਾ ਭਰਿਆ ਹੋਇਆ ਜਿਹੜਾ ਹੈ ਨਾ, ਉਹ ਤਾਂਘ ਜਦੋਂ ਉੱਠਦੀ ਹੈ ਤੇ ਉਦੋਂ ਇਹ ਗੱਲ ਉਹ ਕਹਿੰਦਾ ਹੈ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਅ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ। ਉਹ ਇਸ ਅਵਸਥਾ ਤੇ ਪਹੁੰਚ ਜਾਂਦਾ ਤੇ ਫਿਰ ਸਾਂਝ ਵੀ ਪੈ ਜਾਂਦੀ ਹੈ। ਗੁਰੂ ਕਿਰਪਾ ਕਰੇ, ਅਰਜ਼ੋਈ ਹੈ ਮਾਲਕ ਦੇ ਚਰਨਾਂ ਵਿੱਚ, ਇਹ ਅਵਸਥਾਵਾਂ ਕਿਤੇ ਬਣ ਜਾਣ, ਇੱਕ ਮਿੱਕਤਾ ਹਾਸਲ ਹੋ ਜਾਵੇ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।